ਇੱਕ ਵਾਰ ਫਿਰ ਤੋਂ ਮੁੜ ਹਾਜ਼ਰ ਹੋਏ ਹਾ ਤਾਜ਼ਾ ਖਬਰ ਲੈ ਕੇ ਚੜ੍ਹਦੀ ਕਲਾ ਪੰਜਾਬ ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਕੁਝ ਸਮਾਂ ਪਹਿਲਾਂ ਝਗੜੇ ਦਾ ਕਾਰਨ ਬਣਨ ਵਾਲੇ ਆਰੇ ਨੂੰ ਰਾਤ ਸਮੇਂ ਇੱਕ ਧਿਰ ਵੱਲੋਂ ਚੋਰੀ ਕਰਕੇ ਲੈ ਜਾਣ ਦੇ ਦੋਸ਼ ਦੂਸਰੀ ਧਿਰ ਦੇ ਕੁਲਦੀਪ ਸਿੰਘ, ਵਾਸੀ ਰਾਮ ਤੀਰਥ ਵੱਲੋਂ ਲਾਉਂਦੇ ਹੋਏ ਅਵਤਾਰ ਸਿੰਘ ਸਮੇਤ ਸਾਰੇ ਸ਼ਾਮਲ ਵਿਅਕਤੀਆਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਕੁਲਦੀਪ ਸਿੰਘ ਨੇ ਦੱਸਿਆ ਕਿ ਉਨ੍ਹਾਂ ਦੀ ਜ਼ਮੀਨ ਵਿੱਚ ਕਰੀਬ 8 ਤੋਂ 10 ਸਾਲ ਪਹਿਲਾਂ ਅਵਤਾਰ ਸਿੰਘ, ਵਾਸੀ ਗੌਂਸਾਬਾਦ ਵੱਲੋਂ ਆਰਾ ਲਗਾਇਆ ਗਿਆ ਸੀ, ਜਿਸ ਦਾ ਉਸਨੇ ਅੱਜ ਤੱਕ ਕਿਰਾਇਆ ਵੀ ਨਹੀਂ ਦਿੱਤਾ। ਉਨ੍ਹਾਂ ਦੱਸਿਆ ਕਿ ਡੀ.ਸੀ. ਅੰਮ੍ਰਿਤਸਰ ਤੇ ਮਹਿਕਮਾ ਜੰਗਲਾਤ ਵੱਲੋਂ ਇਹ ਆਰਾ ਬੰਦ ਕਰਵਾਇਆ ਸੀ, ਪਰ ਰਾਤ ਕਰੀਬ 2 ਵਜੇ ਅਵਤਾਰ ਸਿੰਘ ਆਪਣੇ ਕਰੀਬ 10 ਸਾਥੀਆਂ ਨਾਲ ਆਇਆ ਅਤੇ ਆਰਾ ਟਰੈਕਟਰ ਮਗਰ ਪਾ ਕੇ ਲੈ ਗਏ। ਉਨ੍ਹਾਂ ਉੱਚ ਅਧਿਕਾਰੀਆਂ ਪਾਸੋਂ ਇਨਸਾਫ਼ ਦੀ ਮੰਗ ਕਰਦਿਆਂ ਦੋਸ਼ੀਆਂ ਖਿਲਾਫ਼ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਮੌਕਾ ਵੇਖਣ ਲਈ ਆਏ ਚੌਕੀ ਰਾਮ ਤੀਰਥ ਦੇ ਇੰਚਾਰਜ ਸੁਭਾਸ਼ ਚੰਦਰ ਨੇ ਕਿਹਾ ਕਿ ਉਹ ਇਸ ਦੀ ਜਾਂਚ ਕਰਕੇ ਜੋ ਵੀ ਦੋਸ਼ੀ ਪਾਇਆ ਗਿਆ, ਉਸ ਵਿਰੁੱਧ ਕਾਰਵਾਈ ਕਰਨਗੇ। ਖਾਸ report madam bureau chief Gurvinder Kaur Gill.
Kuldeep Singh.
ਤੇ ਕੀ ਮਸਲਾ ਜੀ, ਇੱਥੋਂ ਦੀ ਕੀ ਚੋਰੀ ਹੋਇਆ?
ਮਸਲਾ ਹੈ ਜੀ, ਇਹ ਜਗ੍ਹਾ ਸਾਡੀ ਆ ਮਾਲਕੀ ਦੀ ਜੀ। ਇਹਦੇ ਵਿੱਚ ਜਿਹੜਾ ਆਰਾ ਅਵਤਾਰ ਸਿੰਘ ਨੇ ਲਾਇਆ ਸੀ, ਨਾ ਸਾਨੂੰ ਅੱਜ ਤੱਕ ਉਹਨੇ ਕਿਰਾਇਆ ਦਿੱਤਾ ਕੋਈ ਇਹਦਾ। ਸਾਡੇ ਨਾਲ ਉਲਟਾ ਉਹਨੇ ਝਗੜਾ ਕਰਕੇ ਸਾਡੇ ਨਾਲ ਮੁਕੱਦਮਾ ਬਣਾਇਆ ਤੇ ਜਿਹਦੇ ਵਿੱਚ ਇਹਦੇ ਸਾਨੂੰ ਸੱਟਾਂ ਮਾਰੀਆਂ ਤੇ ਉਹਦਾ ਸਾਡਾ ਕੋਰਟ ਦੇ ਵਿੱਚ ਹੁਣ ਮੁਕੱਦਮਾ ਚੱਲੇਗਾ। ਤੇ ਇਹਦੇ ਜਿਹੜਾ ਆਰਾ ਵਾ ਇਹ ਬੰਦ ਸੀ। ਮਹਿਕਮੇ ਜੰਗਲਾਤ ਕੋਲੋਂ, ਡੀਸੀ ਸਾਹਿਬ ਕੋਲੋਂ ਹੀ ਮਿਲ ਕੇ ਇਹ ਆਰਾ ਬੰਦ ਕਰਵਾਇਆ ਜੀ। ਬੰਦ ਕਰਵਾ ਕੇ ਤੇ ਇਹ ਉਤਰਾ ਹੀ ਪਿਆ ਸੀ ਤੇ ਰਾਤ ਇਹਨਾਂ ਨੇ ਹੁਣ 2 ਵਜੇ ਨਾ ਸਮਾਨ ਚੋਰੀ ਕੀਤਾ ਵਾ ਇੱਥੋਂ ਆਰੇ ਦਾ। ਤੇ ਉਹਦੇ ਵਿੱਚ ਇਨਸਾਫ ਚਾਹੁੰਦੇ ਆ ਵੀ ਸਾਨੂੰ ਜੋ ਵੀ ਆ ਮਿਲਣਾ ਚਾਹੀਦਾ ਵਾ। ਅਸੀਂ ਆਪਣੇ ਮੁੱਖ ਮੰਤਰੀ ਸਾਹਿਬ, ਐਸਐਸਪੀ ਸਾਹਿਬ ਕੋਲ, ਪੁਲਿਸ ਅਧਿਕਾਰੀ ਜਿੰਨੇ ਵੀ ਹੈਗੇ ਨੇ, ਸਾਡੀ ਇਹੋ ਬੇਨਤੀ ਹੈ ਵੀ ਜੋ ਵੀ ਇਹਦੇ 'ਚ ਬਣਦੀ ਇਹਨਾਂ ਤੇ ਕਾਰਵਾਈ ਬੰਦੇ ਤੇ ਕੀਤੀ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ।
ਇਹਦਾ ਕੋਈ ਸਬੂਤ ਆਪਾਂ ਨੂੰ ਮਿਲੇ ਆ ਵੀ ਕੌਣ ਲੈ ਕੇ ਗਿਆ ਵਾ, ਕਿਵੇਂ ਲੈ ਕੇ ਗਏ ਆ?
ਦੇਖੋ ਜੀ, ਕੈਮਰੇ ਲੱਗੇ ਨੇ, ਕੈਮਰੇ ਵਿੱਚ ਟਰੈਕਟਰ ਵੀ ਉਹਨਾਂ ਦਾ ਆਉਣ ਡਿਆ ਵਾ, ਸਾਰਾ ਕੁਝ ਹੀ ਆਉਣ ਡਿਆ ਵਾ, ਬੰਦੇ ਵੀ ਆਉਣ ਡਏ ਨੇ, ਸਬੂਤ ਸਾਰੇ ਹੈਗੇ ਨੇ।
ਅੱਛਾ।
ਕੈਮਰੇ ਦੋ ਲੱਗੇ ਨੇ, ਇੱਕ ਸਾਹਮਣੇ ਉੱਪਰ ਜੀਤ ਸਿੰਘ ਦਾ ਲੱਗਾ ਤੇ ਸਾਡੇ ਭਰਾ ਦਾ ਲੱਗਾ। ਕੈਮਰਿਆਂ ਦੇ ਸ਼ਰੇਆਮ ਬੰਦੇ ਆਉਣ ਡੇ ਨੇ, ਬੰਦੇ ਕੋਈ ਉੱਪਰੇ ਥੋੜ੍ਹੇ ਹੈਗੇ ਖੜਨ ਵਾਲੇ।
ਕਿੰਨੇ ਕੁ ਬੰਦੇ ਨੇ ਜਿਹੜੇ ਲੈ ਕੇ ਗਏ?
ਉਹ 10 ਕੁ ਦੇ ਕਰੀਬ ਹੈਗੇ ਆ ਜੀ ਕੈਮਰੇ ਜਿਹੜੇ ਆਉਣ ਡਏ ਨੇ।
ਠੀਕ ਹੈ।
ਕੋਈ ਇਹਦੇ ਚ ਲੁਕ ਛੁਪ, ਰਾਤ 2 ਵਜੇ ਦੀ ਵਾਰਦਾਤ ਇਹ ਰਾਤ।
ਤੇ ਰਾਤ ਲਾਗੇ ਜਿਵੇਂ ਘਰ ਆ ਤੁਹਾਡੇ, ਖੜਕਾ ਨਹੀਂ ਹੋਇਆ, ਕੋਈ ਪਤਾ ਨਹੀਂ ਲੱਗਾ ਵੀ ਕੋਈ ਸਮਾਨ ਲੈ ਕੇ ਜਾ ਰਿਹਾ?
ਦੇਖੋ, ਖੜਕਾ ਤੁਹਾਨੂੰ ਪਤਾ ਕੋਈ ਰਾਤ ਕੂੰਦਾ ਵਾ, ਹਰ ਕੋਈ ਡਰਦਾ ਵਾ। ਜਿਹੜੇ ਹਾਲਾਤ ਬਣੇ ਨੇ, ਇਹਨਾਂ ਹਾਲਾਤਾਂ ਦੇ ਵਿੱਚ ਭਾਵੇਂ ਜੋ ਮਰਜ਼ੀ ਹੁੰਦਾ, ਰਾਤ ਤੇ ਆਪੋ ਆਪਣੀ ਜਾਨ ਲੋਕ ਬਚਾਉਣ ਡਏ ਨੇ। 10 ਬੰਦਿਆਂ ਦੇ ਅੱਗੇ ਕਿੰਨੇ ਕੂਣਾ ਵਾ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਅਸੀਂ ਤੇ ਉਹ ਮੰਗ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ, ਜੋ ਉਹਨਾਂ ਦੇ ਬਣਦੀ ਕਾਰਵਾਈ।
ਸ਼ਿਕਾਇਤ ਤੁਹਾਡੇ ਕੋਲ ਆਈ ਆਰਾ ਚੋਰੀ ਹੋਣ ਦੀ ਜਾਂ ਹੋਰ ਸਮਾਨ, ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ ਪੁਲਿਸ ਵੱਲੋਂ?
ਹਾਂ, ਤੇ ਹੁਣੇ ਇਤਲਾਹ ਮਿਲੀ ਜੀ, ਇਤਲਾਹ ਮਿਲਣ ਤੇ ਅਸੀਂ ਆਏ ਆ, ਮੌਕਾ ਵੇਖਿਆ ਜੀ। ਮੌਕਾ ਵੇਖ ਕੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ। ਜਦੋਂ ਕਿ ਆਪਣੇ ਬਿਆਨਾਂ ਦੇ ਵਿੱਚ ਹੀ ਕਹਿਣ ਡਿਆ ਕਿ ਆਰਾ ਉਹਨਾਂ ਲਗਾਇਆ ਸੀ, ਬਾਕੀ ਜੋ ਵੀ ਹੋਊਗੀ ਸੱਚਾਈ ਜੋ ਸਾਹਮਣੇ ਆਊਗੀ ਉਹ ਤਫਤੀਸ਼ ਕੀਤੀ ਜਾਊਗੀ।